ਗਰਮੀ ਹੋ ਰਹੀ ਹੈ ਜੀ ਸ਼ੁਰੂ, ਘਰ ਦੇ ਬਣੇ ਹੋਏ ਠੰਡੇ ਠੰਡੇ ਰਸ ਮਲਾਈ ਸੈਂਡਵਿੱਚ ਮਿਲ ਜਾਣ ਤਾਂ ਫਿਰ ਕਿਆ ਬਾਤਾਂ। ਬਹੁਤ ਹੀ ਵਧੀਆ ਘਰ ਦੀਆਂ ਚੀਜ਼ਾਂ ਤੋਂ ਬਣ ਕੇ ਤਿਆਰ ਹੁੰਦੇ ਆ ਜੀ। ਇੱਕ ਵਾਰ ਤੁਸੀਂ ਖਾਓਗੇ ਨਾ, ਤੁਹਾਡਾ ਹੱਥ ਨਹੀਂ ਰੁਕੇਗਾ, ਤੁਸੀਂ ਵਾਰ-ਵਾਰ ਇਹਨੂੰ ਖਾਣਾ ਪਸੰਦ ਕਰੋਗੇ ਤੇ ਵਾਰ-ਵਾਰ ਬਣਾਓਗੇ। ਬਹੁਤ ਹੀ ਜਲਦੀ ਝਟਪਟ 5 ਮਿੰਟ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੇ ਆ, ਉਹ ਵੀ ਬਿਨਾਂ ਗੈਸ ਜਲਾਏ, ਕੋਈ ਗੈਸ ਜਲਾਉਣ ਦੀ ਜ਼ਰੂਰਤ ਨਹੀਂ ਤੇ ਇਹ ਬਹੁਤ ਸਸਤੇ ਤੇ ਟੇਸਟੀ ਬਣਦੇ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to a Jyoti Maan family ਜੀ। ਕੀ ਹਾਲ ਹੈ ਤੁਹਾਡੇ ਸਾਰਿਆਂ ਦਾ? ਇਹੀ ਅਰਦਾਸ ਬੇਨਤੀ ਹੁੰਦੀ ਕਿ ਵਾਹਿਗੁਰੂ ਤੁਹਾਨੂੰ ਆਪਣੇ ਆਪਣੇ ਪਰਿਵਾਰਾਂ ਵਿੱਚ ਹੱਸਦਾ ਵਸਦਾ, ਖੁਸ਼ਬਾਦ, ਤੰਦਰੁਸਤ ਤੇ ਚੜ੍ਹਦੀ ਕਲਾ 'ਚ ਰੱਖੇ, ਕਾਰੋਬਾਰਾਂ 'ਚ ਵਾਧੇ ਕਰੇ। ਅਸੀਂ ਵੀ ਠੀਕ ਹਾਂ ਜੀ ਤੇ ਚੜ੍ਹਦੀ ਕਲਾ 'ਚ ਹਾਂ ਜੀ। ਅੱਜ ਮੈਂ ਬਣਾ ਰਹੀ ਹਾਂ ਰਸਮਲਾਈ ਸੈਂਡਵਿੱਚ। ਬਹੁਤ ਹੀ ਸੌਖੇ, ਆਸਾਨ ਤੇ ਤਰੀਕੇ ਦੇ ਨਾਲ ਘਰ 'ਚ ਅਸੀਂ ਬਣਾ ਕੇ ਤਿਆਰ ਕਰ ਸਕਦੇ ਹਾਂ। ਇਹ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਜੀ ਮੈਂ 1 ਕੱਪ ਸਿੰਪਲ ਤਾਜ਼ਾ ਪਾਣੀ ਲਿਆ ਆ, ਰੂਮ ਟੈਂਪਰੇਚਰ ਦਾ ਲੈਣਾ ਹੈ ਜੀ, ਸਿੰਪਲ ਬਿਲਕੁਲ। ਤੇ ਇਹਦੇ ਵਿੱਚ ਪੀਸੀ ਹੋਈ ਮੈਂ ਚੀਨੀ ਪੀਸੀ ਹੈ ਤੁਹਾਡੇ ਸਾਹਮਣੇ, ਇਹਦੇ ਵਿੱਚ 2 ਤੋਂ 3 ਚਮਚ ਚੀਨੀ ਦੇ ਪਾ ਲੈਣੇ ਆ। ਤੇ ਇਹ ਹੈਗਾ ਜੀ ਪਿੰਕ ਫੂਡ ਕਲਰ, ਇਹ ਮੈਂ ਪਿੰਕ ਫੂਡ ਕਲਰ ਪਾਇਆ, ਤੁਸੀਂ ਕੋਈ ਵੀ ਪਾ ਸਕਦੇ ਆ, ਤੁਸੀਂ ਯੈਲੋ ਵੀ ਪਾ ਸਕਦੇ ਆ ਜਾਂ ਤੁਸੀਂ ਗ੍ਰੀਨ ਵੀ ਪਾ ਸਕਦੇ ਆ, ਜਿਹੜਾ ਤੁਹਾਨੂੰ ਪਸੰਦ ਆ ਤੁਸੀਂ ਉਹ ਪਾ ਸਕਦੇ ਆ। ਸੋ ਜੀ ਮੈਂ ਪਿੰਕ ਫੂਡ ਕਲਰ ਪਾਇਆ। ਦੇਖੋ, ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆ ਤੇ ਇਸ ਤਰ੍ਹਾਂ ਨਾ ਹੋਵੇ ਤੇ ਇਹਦੇ ਲੰਮਸ ਜਿਹੇ ਬਣ ਜਾਣ, ਕਿਤੇ ਵੱਧ ਹੋਵੇ ਕਿਤੇ ਘੱਟ, ਲੰਮਸ ਜਿਹੇ ਇਹਦੇ ਵਿੱਚ ਬਣ ਜਾਂਦੇ ਨਾ ਜਿਹੜੇ, ਉਹ ਫਿਰ ਮਿਕਸ ਨਹੀਂ ਹੁੰਦੇ। ਇਸ ਕਰਕੇ ਇਹਨੂੰ ਹੁਣੇ ਹੀ ਨਾਲੋਂ ਨਾਲ ਇਹਨੂੰ ਚੰਗੀ ਤਰ੍ਹਾਂ ਖੰਡ ਨੂੰ ਤੇ ਇਹ ਜਿਹੜਾ ਫੂਡ ਕਲਰ ਪਾਇਆ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ ਆ। ਯਕੀਨ ਜਾਣਿਓ 5 ਤੋਂ 7 ਮਿੰਟ ਦੇ ਵਿੱਚ, ਵੱਧ ਤੋਂ ਵੱਧ 5 ਮਿੰਟ ਲੱਗਦੇ ਆ, ਇਹ ਰੈਸਪੀ ਬਣ ਕੇ ਤਿਆਰ ਹੋ ਜਾਂਦੀ ਆ, ਠੰਡੀ ਠੰਡੀ, ਬਹੁਤ ਹੀ ਟੇਸਟੀ, ਘੱਟ ਸਮੇਂ ਦੇ ਵਿੱਚ। ਇਹੀ ਆਪਾਂ ਚੀਜ਼ ਅਗਰ ਬਾਜ਼ਾਰੋਂ ਲੈਂਦੇ ਹਾਂ ਤਾਂ ਬਹੁਤ ਮਹਿੰਗੀ ਮਿਲਦੀ ਆ ਜੀ, ਘਰ ਵਿੱਚ ਬਣਾਉਂਦੇ ਹਾਂ, ਘਰ ਦੀਆਂ ਸ਼ੁੱਧ ਚੀਜ਼ਾਂ 'ਚੋਂ ਬਣਾਉਂਦੇ ਹਾਂ। ਦੇਖੋ, ਤੁਹਾਨੂੰ ਮੈਂ ਦਿਖਾ ਰਹੀ ਹਾਂ, ਪਿੰਕ ਫੂਡ ਕਲਰ ਆ ਤੇ ਬੜੇ ਆਸਾਨ ਤਰੀਕੇ ਦੇ ਨਾਲ ਬਣ ਜਾਂਦੀ ਆ। ਖੰਡ ਆਪਾਂ ਬਿਲਕੁਲ ਘੋਲ ਕੇ ਇੱਕ ਪਾਸੇ ਰੱਖ ਦਿੱਤੀ ਆ। ਹੁਣ ਜੀ ਮੈਂ ਇੱਕ ਲਈ ਆ ਬਾਊਲ, ਬਾਊਲ ਦੇ ਵਿੱਚ ਆ ਦੇਖੋ ਮੇਰੀ ਤਾਜ਼ੀ ਘਰ ਦੀ ਮਲਾਈ ਆ, ਦੁੱਧ ਤੋਂ, ਤਾਜ਼ੇ ਦੁੱਧ ਤੋਂ ਉਤਾਰੀ ਗਈ ਮਲਾਈ ਆ। ਮਲਾਈ ਨੂੰ ਮੈਂ ਕੱਢ ਕੇ ਫਰਿੱਜ ਦੇ ਵਿੱਚ ਰੱਖ ਦਿੰਦੀ ਹੁੰਦੀ ਆ ਤਾਂ ਜੋ ਇਹ ਠੰਡੀ ਰਵੇ, ਫਰੈਸ਼ ਰਵੇ। ਤੇ ਜੀ ਇਹ ਅੱਜ ਦੀ ਮਲਾਈ ਸੀ, ਇਹਦੇ ਵਿੱਚ ਮੈਂ ਤਕਰੀਬਨ 3 ਤੋਂ 4 ਚਮਚ ਵੱਡੇ ਮੈਂ ਇਹਦੇ ਵਿੱਚ ਪਾਇਆ ਮਿਲਕ ਪਾਊਡਰ ਮਲਾਈ ਦੇ ਵਿੱਚ। ਮਲਾਈ ਨੂੰ ਪਹਿਲਾਂ ਚੰਗੀ ਤਰ੍ਹਾਂ ਮੈਂ ਫੈਂਟ ਲਿਆ ਸੀ ਤੇ 1 ਚਮਚ ਇਹਦੇ ਵਿੱਚ ਹਲਕਾ ਜਿਹਾ ਬਹੁਤ ਘੱਟ ਤੇ ਮੈਂ ਜਿਹੜੀ ਖੰਡ ਪੀਸੀ ਹੋਈ ਸੀ, ਚੀਨੀ ਪੀਸੀ ਹੋਈ ਸੀ ਨਾ, ਉਹਦਾ 1 ਚਮਚ ਪਾਉਣਾ ਆ ਜੀ। ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲੈਣਾ ਆ। ਅਗਰ ਮਿਕਸ ਕਰਨ ਨੂੰ ਤੁਹਾਨੂੰ ਇਹ ਥੋੜ੍ਹਾ ਜਿਹਾ ਡਰਾਈ ਲੱਗੇ, ਤੁਸੀਂ ਚਮਚ ਇੱਕ ਦੁੱਧ ਦਾ ਪਾ ਸਕਦੇ ਆ। ਤੇ ਅਗਰ ਵੈਸੇ ਤਾਂ ਇਹ ਮਲਾਈ ਬਿਲਕੁਲ ਸਾਡੀ ਚੰਗੀ ਤਰ੍ਹਾਂ ਅਬਜ਼ੋਰਬ ਕਰ ਲੈਂਦੀ ਆ ਇਹ। ਤੇ ਥੋੜ੍ਹੀ ਜਿਹੀ ਮੈਂ ਮਲਾਈ ਹੋਰ ਪਾ ਰਹੀ ਆ, ਆਹ ਦੇਖੋ, ਤਾਂ ਜੋ ਇਹ ਇੱਕ ਡੋਜ਼ ਇਹਦੀ ਤਰ੍ਹਾਂ ਬਣ ਕੇ ਤਿਆਰ ਹੋ ਜਾਂਦਾ ਆ, ਬੈਟਰ ਜਿਹਾ ਬਣ ਜਾਂਦਾ ਆ ਤੇ ਬਹੁਤ ਹੀ ਟੇਸਟੀ ਆ। ਇਸੇ ਤਰ੍ਹਾਂ ਹੀ ਤੁਸੀਂ ਇਹਨੂੰ ਚਾਹੇ ਹੈ ਨਾ ਗਰਮਾ ਗਰਮ ਕਣਕ ਦੀ ਰੋਟੀ ਦੇ ਨਾਲ ਖਾ ਲਓ, ਬਹੁਤ ਟੇਸਟੀ ਲੱਗਦੀ ਹੈ ਇਹ ਮਲਾਈ ਜਿਹੜੀ ਆਪਾਂ ਬਣਾਈ ਆ। ਬਿਲਕੁਲ ਇਹ ਰਬੜੀ ਦੀ ਤਰ੍ਹਾਂ ਬਣ ਜਾਂਦੀ ਆ। ਦੇਖੋ, 2 ਤੋਂ 3 ਚਮਚ ਮੈਂ ਇਹਦੇ ਵਿੱਚ ਸਿੰਪਲ ਦੁੱਧ ਪਾਇਆ ਅਤੇ ਇਹ ਦੁੱਧ ਪਾਉਣ ਦੇ ਨਾਲ ਇਹ ਹੁੰਦਾ ਅਤੇ ਬਿਲਕੁਲ ਇਹ ਬਹੁਤ ਸੋਹਣਾ ਬਣ ਕੇ ਤਿਆਰ ਹੋ ਜਾਂਦਾ। ਨਾ ਬਹੁਤ ਜ਼ਿਆਦਾ ਆਪਾਂ ਸੰਘਣਾ ਬਣਾਉਣਾ ਆ, ਨਾ ਬਹੁਤ ਜ਼ਿਆਦਾ ਆਪਾਂ ਪਤਲਾ ਬਣਾਉਣਾ ਆ। ਬਿਲਕੁਲ ਆ ਦੇਖੋ ਕਿੰਨਾ ਵਧੀਆ ਬਣ ਕੇ ਮਿਕਸ ਹੋ ਗਿਆ, ਤਿਆਰ ਹੋ ਗਿਆ। ਇੱਕ ਕਰੀਮੀ ਇਹਦਾ ਟੇਸਟ ਦੇਣਾ ਆ, ਮਾਵੇ ਵਾਲਾ ਟੇਸਟ ਦੇਣਾ ਜਿਹੜਾ ਆਪਾਂ ਮਿਲਕ ਪਾਊਡਰ ਪਾਇਆ, ਮਲਾਈ ਪਾਈ ਆ, ਦੁੱਧ ਪਾਇਆ ਆ, ਚੀਨੀ ਪਾਈ। ਚੀਨੀ ਤਾਂ ਇੱਕ ਨਾ ਮਾਤਰ ਹੀ ਪਾਈ ਆ, 1 ਚਮਚ ਪਾਈ ਆ। ਸੋ ਜੀ ਇਹ ਮੈਂ ਲਈ ਆ ਬ੍ਰੈਡ। ਬ੍ਰੈਡ ਦੇ ਮੈਂ ਪੀਸ ਲੈ ਲਏ ਆ। ਪੀਸ ਲੈ ਕੇ ਜਿਹੜੀਆਂ ਬ੍ਰੈਡ ਦੀਆਂ ਕਿਨਾਰੀਆਂ ਹੈ ਨਾ, ਇਹਨਾਂ ਨੂੰ ਵਿਚਕਾਰੋਂ ਕਿਨਾਰੀਆਂ ਦੇ ਵਿਚਕਾਰੋਂ ਤੁਸੀਂ ਕੋਈ ਵੀ ਕੱਪ ਲੈ ਲਓ, ਗਲਾਸ ਲੈ ਲਓ ਜਾਂ ਕੋਈ ਛੋਟੀ ਕੌਲੀ ਲੈ ਲਓ, ਉਹਦੇ ਨਾਲ ਇਸ ਤਰ੍ਹਾਂ ਕੱਟ ਦੇਣਾ। ਜਿਹੜੀਆਂ ਇਹ ਕਿਨਾਰੀਆਂ ਹੈ, ਕਿਨਾਰੀਆਂ ਇਹਨਾਂ ਨੂੰ ਅਲੱਗ ਕੱਢ ਦੇਣਾ। ਦੇਖੋ, ਇਸ ਤਰ੍ਹਾਂ ਮੈਂ ਸਾਰੇ ਪੀਸ ਕੱਟ ਕੇ ਤਿਆਰ ਕਰ ਲੈਣੇ ਆ। ਜਿਹੜੀਆਂ ਆਹ ਵਾਲੀਆਂ ਆ, ਇਹਨਾਂ ਦੀ ਵੀ ਬਹੁਤ ਵਧੀਆ ਡਿਸ਼ ਬਣਦੀ ਆ। ਉਹ ਵੀ ਆਪਾਂ ਨੈਕਸਟ ਜਾਂ ਫਿਰ ਕਦੇ ਉਹ ਮੈਂ ਬਣਾ ਕੇ ਦਿਖਾਉਂਗੀ। ਉਹ ਬਹੁਤ ਟੇਸਟੀ ਬਣਦੀ ਉਹ ਵੀ, ਅਤੇ ਬਣਦੀ ਉਹ ਵੀ ਸਵੀਟ ਆ। ਇਸ ਤਰ੍ਹਾਂ ਜੀ ਦੁਬਾਰਾ ਫਿਰ ਮੈਂ ਤੁਹਾਨੂੰ ਦਿਖਾ ਰਹੀ ਹਾਂ, ਬਿਲਕੁਲ ਸੈਂਟਰ ਦੇ ਵਿੱਚੋਂ ਇਹਨੂੰ ਕੱਟਣਾ ਆ। ਵੱਡਾ ਛੋਟਾ ਤੁਹਾਡੀ ਮਰਜ਼ੀ ਆ, ਵੈਸੇ ਇਹ ਮੀਡੀਅਮ ਸਾਈਜ਼ ਆ, ਨਾ ਜ਼ਿਆਦਾ ਵੱਡਾ ਨਾ ਛੋਟਾ। ਦੇਖੋ ਕਿੰਨੇ ਸਾਰੇ ਪੀਸ ਮੈਂ ਪੂਰੀ ਫੁੱਲ ਬ੍ਰੈਡ ਦੇ ਕੱਟ ਲਏ ਆ। ਕੱਟ ਕੇ ਆਪਾਂ ਇਹਨਾਂ ਨੂੰ ਕਰਦੇ ਹਾਂ ਸਾਈਡ 'ਤੇ ਜੀ। ਹੁਣ ਜਿਹੜੇ ਆਹ ਸਾਡੇ ਮੇਨ ਸਾਡੀ ਬ੍ਰੈਡ ਆਪਾਂ ਕੱਟ ਲਈ ਆ ਸੈਂਡਵਿਚ ਵਾਸਤੇ, ਰਸ ਮਲਾਈ ਸੈਂਡਵਿਚ ਬਣਾਉਣੇ ਆ। ਬਿਲਕੁਲ ਰਸ ਮਲਾਈ ਦੀ ਤਰ੍ਹਾਂ ਲੱਗੂਗੇ, ਬਹੁਤ ਵਧੀਆ। ਦੇਖੋ, ਜਿਹੜਾ ਆਪਾਂ ਇੱਕ ਬੈਟਰ ਬਣਾ ਕੇ ਤਿਆਰ ਕੀਤਾ ਸੀ, ਉਹਨੂੰ ਮੈਂ ਇਸ ਤਰ੍ਹਾਂ ਇੱਕ ਪੀਸ ਲੈ ਲੈਣਾ। ਪੀਸ ਲੈ ਕੇ ਇਹਦੇ ਉੱਤੇ ਪੂਰੀ ਤਰ੍ਹਾਂ ਲਗਾਉਣਾ, ਫੁੱਲ ਭਰ ਕੇ ਲਗਾਉਣਾ ਹੈ, ਬਿਲਕੁਲ ਕੰਜੂਸੀ ਨਹੀਂ ਕਰਨੀ ਜੀ। ਜਿੰਨਾ ਵਧੀਆ ਲਗਾਉਂਗੇ ਉਨਾ ਵਧੀਆ ਖਾਣ ਨੂੰ ਟੇਸਟੀ ਲੱਗੂਗਾ ਅਤੇ ਜਦੋਂ ਤੁਸੀਂ ਖਾਓਗੇ ਨਾ, ਯਕੀਨ ਜਾਣਿਓ ਤੁਹਾਡਾ ਹੱਥ ਨਹੀਂ ਰੁਕੂਗਾ। ਤੁਹਾਨੂੰ ਇੰਨਾ ਟੇਸਟੀ ਇਹ ਸੈਂਡਵਿਚ ਲੱਗੂਗਾ। ਬਹੁਤ ਟੇਸਟੀ ਲੱਗਦੇ ਆ ਜੀ। ਇੱਕ ਵਾਰੀ ਬਣਾ ਕੇ ਦੇਖਿਓ, ਤੁਸੀਂ ਕਹਿਣਾ ਇਹ ਰੋਜ਼ਾਨਾ ਹੀ ਬਣਾਉਂਦੇ ਆ। ਘੱਟ ਲਾਗਤ ਆਉਂਦੀ ਆ, ਘੱਟ ਖਰਚੇ ਦੇ ਵਿੱਚ ਦੇਖੋ ਕਿੰਨੇ ਸਾਰੇ ਬਣ ਕੇ ਇਹ ਤਿਆਰ ਹੋ ਜਾਂਦੇ ਆ। ਅਤੇ ਦੂਸਰਾ ਪੀਸ ਜਿਹੜਾ ਇਹਦੇ ਉੱਤੇ ਇਸ ਤਰ੍ਹਾਂ ਲਗਾ ਦੇਣਾ, ਤੁਹਾਨੂੰ ਮੈਂ ਬਣਾ ਕੇ ਦੱਸ ਰਹੀ ਹਾਂ। ਅਤੇ ਆਹ ਦੇਖੋ, ਜਿਹੜੀ ਸਾਈਡਾਂ 'ਤੇ ਥੋੜ੍ਹਾ ਥੋੜ੍ਹਾ ਇਹ ਨਿਕਲ ਜਾਂਦਾ ਬਾਹਰ ਨੂੰ, ਇਹਨੂੰ ਉਂਗਲ ਦੇ ਨਾਲ ਇਹਨੂੰ ਪ੍ਰੈਸ ਕਰ ਲਓ ਅਤੇ ਥੋੜ੍ਹਾ ਥੋੜ੍ਹਾ ਇਹਦੇ ਸਾਈਡਾਂ 'ਤੇ ਅਗਰ ਕਿਤੇ ਘੱਟ ਲੱਗਾ ਆ, ਉੱਥੇ ਤੁਸੀਂ ਇਸ ਤਰ੍ਹਾਂ ਇਹਨੂੰ ਚਮਚ ਦੀ ਜਾਂ ਫੋਕ ਦੀ ਹੈਲਪ ਦੇ ਨਾਲ ਤੁਸੀਂ ਇਹਨੂੰ ਲਗਾ ਸਕਦੇ ਆ। ਆਹ ਦੇਖੋ ਜੀ, ਇਸ ਤਰ੍ਹਾਂ ਬਹੁਤ ਹੀ ਫਿਨਿਸ਼ਿੰਗ ਲੁੱਕ ਆਉਂਦੀ ਹੈ ਇਹਦੀ ਅਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਆ। ਅਤੇ ਜਦੋਂ ਆਪਾਂ ਜਿਹਨੂੰ ਜਿਹਨੂੰ ਵੀ ਖਿਲਾਏ ਜੀ, ਸਾਰਿਆਂ ਨੇ ਇਹੀ ਪੁੱਛਿਆ ਕਿ ਇਹ ਤੁਸੀਂ ਕਿਵੇਂ ਬਣਾਇਆ, ਕਿੱਥੋਂ ਲਿਆਂਦੇ ਆ। ਪਰ ਜਦੋਂ ਤੁਸੀਂ ਉਹਨਾਂ ਨੂੰ ਦੱਸਿਆ ਕਿ ਅਸੀਂ ਘਰ 'ਚ ਬਣਾਏ ਆ, ਅਤੇ ਸਾਰੇ ਬੜੇ ਖੁਸ਼ ਹੋਏ, ਕਿਉਂਕਿ ਆਪਾਂ ਕੋਈ ਵੀ ਚੀਜ਼ ਘਰ 'ਚ ਬਣਾਉਂਦੇ ਹਾਂ, ਸਾਨੂੰ ਪੂਰੀ ਤਸੱਲੀ ਹੁੰਦੀ ਆ ਕਿ ਬਿਲਕੁਲ ਇਹ ਸਾਡੀ ਸਿਹਤ ਵਾਸਤੇ ਪਰਫੈਕਟ ਆ। ਕੋਈ ਇਹਦੇ ਵਿੱਚ ਆਪਾਂ ਇਸ ਤਰ੍ਹਾਂ ਨਹੀਂ ਕੀਤਾ ਜੋ ਸਾਡੀ ਸਿਹਤ ਲਈ ਨੁਕਸਾਨ ਹੋਵੇ, ਇਸ ਤਰ੍ਹਾਂ ਦੀ ਚੀਜ਼ ਨਹੀਂ ਪਾਈ। ਇਸ ਤਰ੍ਹਾਂ ਇਹਨੂੰ ਸੈਂਡਵਿਚ ਨੂੰ ਆਪਾਂ ਹਲਕਾ ਜਿਹਾ ਜਿਹੜਾ ਆਪਾਂ ਖੰਡ ਦਾ ਘੋਲ ਬਣਾ ਕੇ ਤਿਆਰ ਕੀਤਾ ਸੀ ਨਾ, ਉਹਦੇ ਵਿੱਚ ਇਸ ਤਰ੍ਹਾਂ ਮਿਕਸ ਕਰਕੇ ਹਲਕਾ ਜਿਹਾ ਹੱਥ ਦੇ ਨਾਲ ਦਬਾ ਲੈਣਾ, ਤਾਂ ਜੋ ਜਿਹੜਾ ਐਕਸਸ ਉਹਦਾ ਵਾਟਰ ਆ ਉਹ ਬਾਹਰ ਨਿਕਲ ਜਾਵੇ।
ਤੇ ਸਿਰਪ ਜਿਹੜਾ ਐਕਸੈਸ ਆ ਨਾ ਖੰਡ ਦਾ ਐਕਸਟਰਾ ਆ, ਉਹ ਨਿਕਲ ਜਾਵੇ। ਇਹ ਹੈਗਾ ਜੀ ਡੈਸੀਕੇਟਡ ਕੋਕੋਨਟ। ਡੈਸੀਕੇਟਡ ਕੋਕੋਨਟ ਦੇ ਵਿੱਚ ਇਸ ਤਰ੍ਹਾਂ ਇਹਨੂੰ ਸਾਰੇ ਪਾਸਿਆਂ ਤੋਂ ਆਪਾਂ ਪੂਰੀ ਤਰ੍ਹਾਂ ਕੋਟ ਕਰ ਲੈਣਾ ਆ, ਹਲਕੇ ਹੱਥ ਦੇ ਨਾਲ, ਬਹੁਤ ਜ਼ਿਆਦਾ ਨਹੀਂ ਦਬਾਉਣਾ, ਬਿਲਕੁਲ ਹਲਕੇ ਹੱਥ ਦੇ ਨਾਲ ਸੋਫਟ ਹੋ ਜਾਂਦੇ ਆ। ਅਗਰ ਤੁਹਾਨੂੰ ਲੱਗਦਾ ਆ ਕਿ ਥੋੜ੍ਹਾ ਜਿਹਾ ਇਹ ਸਾਡਾ ਬੈਟਰ ਤੁਹਾਡੇ ਤੋਂ ਲਿਕੁਇਡ ਥੋੜ੍ਹਾ ਜਿਹਾ ਹੋ ਗਿਆ, ਤਾਂ ਤੁਸੀਂ ਪਹਿਲਾਂ ਇਹਨਾਂ ਦੇ ਸੈਂਡਵਿਚ ਬਣਾ ਕੇ ਇਹਨੂੰ ਫਰਿੱਜ ਵਿੱਚ ਰੱਖ ਲਓ 5 ਕੁ ਮਿੰਟ ਵਾਸਤੇ, ਅਤੇ ਉਹ ਬਿਲਕੁਲ ਸੈੱਟ ਹੋ ਜਾਂਦੇ ਅਤੇ ਤੁਸੀਂ ਬਾਅਦ ਵਿੱਚ ਇਸ ਤਰ੍ਹਾਂ ਇਹਨਾਂ ਨੂੰ ਸਿਰਪ ਦੇ ਵਿੱਚ ਡੁਬੋ ਕੇ ਤੁਸੀਂ ਬਾਅਦ ਵਿੱਚ ਕੱਢ ਸਕਦੇ ਆ। ਲਓ ਜੀ, ਸਾਰੇ ਸੈਂਡਵਿਚ ਮੈਂ ਇਸੇ ਤਰ੍ਹਾਂ ਹੀ ਬਣਾ ਕੇ ਤਿਆਰ ਕਰ ਲਏ ਆ। ਰਸ ਮਲਾਈ ਸੈਂਡਵਿਚ ਬਿਲਕੁਲ ਰਸੇ ਵਾਲੇ ਆ, ਮਲਾਈ ਵਾਲੇ ਆ। ਖਾ ਕੇ ਦੇਖਿਓ ਜੀ, ਫਿਰ ਨਾ ਕਿਹੋ ਕਿ ਬਣਾਏ ਨਹੀਂ ਜੀ, ਬਣਾਇਓ ਜ਼ਰੂਰ ਜੀ ਤੁਸੀਂ। ਅਤੇ ਗਰਮੀਆਂ ਦੇ ਵਿੱਚ ਠੰਡੀ ਠੰਡੀ ਇਹ ਚੀਜ਼ ਮਿਲ ਜਾਵੇ ਖਾਣ ਨੂੰ, ਇਸ ਤੋਂ ਵੱਡੀ ਹੋਰ ਕੀ ਗੱਲ ਹੋ ਸਕਦੀ ਆ, ਉਹ ਵੀ ਘੱਟ ਖਰਚੇ ਵਾਲੀ। ਅਤੇ ਤੁਸੀਂ ਜੀ ਜਲਦੀ ਜਲਦੀ ਵੀਡੀਓ ਨੂੰ ਜੇਕਰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਮੇਰੀਆਂ ਭੈਣਾਂ, ਵੀਰ, ਬਜ਼ੁਰਗਾਂ, ਬੱਚਿਆਂ ਸਭ ਨੂੰ ਬੇਨਤੀ ਆ ਹੱਥ ਜੋੜ ਕੇ, ਤੇ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਪਸੰਦ ਆਉਂਦੀ ਆ ਤਾਂ ਲਾਈਕ ਕਰ ਦਿਓ ਤੇ ਕਮੈਂਟ ਕਰ ਦਿਓ। ਬਹੁਤ ਧੰਨਵਾਦ ਹੈ ਦੇਸਾਂ ਪਰਦੇਸਾਂ ਚੋਂ, ਪੰਜਾਬ ਚੋਂ, ਆਲੇ ਦੁਆਲੇ ਦੇ ਦੇਸਾਂ ਦੇ ਵਿੱਚੋਂ ਦੇਖਣ ਲਈ ਬਹੁਤ ਸ਼ੁਕਰੀਆ, ਬਹੁਤ ਧੰਨਵਾਦ ਹੈ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ। ਦੇਖੋ ਕਿੰਨੀ ਸੋਹਣੀ ਲੁੱਕ ਆਈ ਆ, ਬਹੁਤ ਹੀ ਟੇਸਟੀ ਲੱਗਦੇ ਆ ਨਾ ਬਿਲਕੁਲ ਬਾਜ਼ਾਰ ਵਾਲੇ। ਬਣਾਇਓ ਜੀ ਜ਼ਰੂਰ, ਅਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਘਰ 'ਚ ਬਣਾਉਂਦੇ ਰਹੋ ਅਤੇ ਇੱਕ ਅਲੱਗ ਖੁਸ਼ੀ ਮਿਲਦੀ ਆ ਅਤੇ ਬਹੁਤ ਮਨ ਨੂੰ ਸਕੂਨ ਮਿਲਦਾ ਕਿ ਆਪਾਂ ਆਪ ਬਣਾਏ ਆ, ਇਹਦਾ ਕੋਈ ਨੁਕਸਾਨ ਨਹੀਂ, ਬੱਚੇ ਖਾਣ, ਬਜ਼ੁਰਗ ਖਾਣ, ਵੱਡੇ ਖਾਣ, ਕੋਈ ਵੀ ਖਾਵੇ। ਅਤੇ ਆਪਾਂ ਕੋਈ ਛੋਟੀ ਜਿਹੀ ਘਰ ਦੇ ਵਿੱਚ ਫੰਕਸ਼ਨ ਹੁੰਦਾ ਤਾਂ ਆਪਾਂ ਇਹ ਝਟਪਟ ਬਣਾ ਕੇ ਤਿਆਰ ਕਰ ਸਕਦੇ ਹਾਂ। ਹੁਣ ਮੈਂ ਤੁਹਾਨੂੰ ਇੱਕ ਪੀਸ ਕੱਟ ਕੇ ਇਹਦੀ ਕਟਿੰਗ ਕਰਕੇ ਦਿਖਾਉਂਦੀ ਹਾਂ, ਤੁਸੀਂ ਦੇਖਿਓ ਬਹੁਤ ਟੇਸਟੀ ਬਣਿਆ। ਅਤੇ ਜੀ ਬਸ ਕਿਆ ਗੱਲਾਂ, ਬਣਾਇਓ ਜੀ, ਬਣਾ ਕੇ ਦੇਖਿਓ। ਬਹੁਤ ਹੀ ਥੋੜ੍ਹਾ ਸਮਾਂ ਲੱਗਦਾ ਆ, ਕੋਈ ਗੈਸ ਜਲਾਉਣ ਦੀ ਜ਼ਰੂਰਤ ਨਹੀਂ, ਗੈਸ ਦੀ ਵੀ ਬੱਚਤ ਹੁੰਦੀ ਆ ਅਤੇ ਚੀਜ਼ਾਂ ਘੱਟ ਲੱਗਦੀਆਂ ਅਤੇ ਟੇਸਟ ਸਭ ਤੋਂ ਅਮੇਜ਼ਿੰਗ ਸੁਪਰ ਟੇਸਟ ਆ ਜੀ ਇਹਦਾ। ਆਹ ਦੇਖੋ ਇਸ ਤਰ੍ਹਾਂ ਇੱਥੋਂ ਥੋੜ੍ਹਾ ਜਿਹਾ ਕੈਮਰਾ ਹਿੱਲ ਗਿਆ ਸੀ ਪ੍ਰਦੀਪ ਤੋਂ। ਆਹ ਦੇਖੋ ਤੁਹਾਨੂੰ ਦਿਖਾ ਰਹੇ ਹਾਂ, ਦੇਖੋ ਬਿਲਕੁਲ ਕਰੀਮ ਦੀ ਜਿਹੜੀ ਆਪਾਂ ਸੈਂਡਵਿਚ ਦੇ ਵਿੱਚ ਆਪਾਂ ਬੈਟਰ ਲਗਾਇਆ, ਉਹਦੀ ਕਰੀਮ ਜੇ ਉਹਦਾ ਜਿਹੜਾ ਬਿਲਕੁਲ ਫਿਨਿਸ਼ਿੰਗ ਟੱਚ ਬਹੁਤ ਸੋਹਣਾ ਅਤੇ ਟੇਸਟ ਇੰਨਾ ਵਧੀਆ ਆ ਰਿਹਾ ਸੀ। ਹਰ ਵਾਰ ਦੀ ਤਰ੍ਹਾਂ ਮੈਂ ਆਪਣੀ ਬੇਟੀ ਨੂੰ ਟੇਸਟ ਕਰਾਇਆ, ਬਹੁਤ ਹੀ ਟੇਸਟੀ ਸੀ। ਉਸ ਤੋਂ ਬਾਅਦ ਦੂਸਰੀ ਬਾਈਟ ਮੈਂ ਟੇਸਟ ਕੀਤੀ, ਫਿਰ ਤਾਂ ਤੁਸੀਂ ਬਸ ਕਿਆ ਬਾਤਾਂ ਜੀ, ਫਿਰ ਨਹੀਂ ਹੱਥ ਰੁਕਦਾ, ਖਾਣ ਨੂੰ ਜੀ ਕਰਦਾ, ਪੀਸ ਕੱਟੋ ਅਤੇ ਖਾਓ, ਅਤੇ ਇੰਨੇ ਟੇਸਟੀ ਲੱਗਦੇ ਆ। ਬਣਾਇਓ ਜ਼ਰੂਰ, ਬਣਾ ਕੇ ਦੇਖਿਓ। ਬਹੁਤ ਘੱਟ ਕੋਈ ਵੀ ਬਣਾ ਸਕਦਾ ਆ, ਘਰ ਦੇ ਵਿੱਚ ਕੋਈ ਵੀ ਬਣਾ ਸਕਦਾ। ਗੈਸਟ ਆ ਜਾਣ ਨਾ, ਆਪਾਂ 5 ਮਿੰਟ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ ਬਿਨਾਂ ਗੈਸ ਜਲਾਏ ਤੋਂ। ਕੋਈ ਉਨੀ ਦੇਰ ਦਾਲ ਸਬਜ਼ੀ ਬਣ ਜਾਂਦੀ ਨਾ, ਉਨੀ ਦੇਰ 'ਚ ਆਪਾਂ ਇਹ ਸਾਈਡ 'ਤੇ ਆਪਾਂ ਇਹ ਡਿਸ਼ ਬਣਾ ਕੇ ਤਿਆਰ ਕਰਕੇ ਫਰਿੱਜ ਦੇ ਵਿੱਚ ਰੱਖ ਸਕਦੇ ਹਾਂ। ਠੰਡੀ ਠੰਡੀ ਸਰਵ ਕਰਿਓ ਜੀ, ਠੰਡੀ ਠੰਡੀ ਖਾਇਓ, ਬਹੁਤ ਟੇਸਟੀ ਲੱਗਦੀ ਆ। ਦੇਖੋ ਅਸੀਂ ਤਾਂ ਜੀ ਨਾਲੇ ਖਾਣਾ ਸ਼ੁਰੂ ਕਰ ਦਿੱਤਾ ਸੀ, ਬਹੁਤ ਟੇਸਟ ਵਧੀਆ ਆ ਰਿਹਾ ਸੀ। ਅਤੇ ਬਣਾਇਓ ਜ਼ਰੂਰ। ਮੈਂ ਮਿਲਦੀ ਹਾਂ ਨੈਕਸਟ ਵੀਡੀਓ 'ਚ ਨਵੀਂ ਰੈਸਪੀ ਲੈ ਕੇ, ਅਤੇ ਤੁਸੀਂ ਮੈਨੂੰ ਦਿਓ ਇਜਾਜ਼ਤ। ਆਪਣਾ ਖਿਆਲ ਰੱਖਣਾ, ਆਪਣੇ ਪਰਿਵਾਰ ਦਾ ਖਿਆਲ ਰੱਖਣਾ, ਆਪ ਖਾਓ, ਬਜ਼ੁਰਗਾਂ ਨੂੰ ਖਿਲਾਓ, ਖੁਸ਼ ਰਹੋ, ਆਬਾਦ ਰਹੋ। ਅਤੇ ਜੀ ਵੀਡੀਓ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ। ਸਤਿ ਸ਼੍ਰੀ ਅਕਾਲ ਜੀ।